ਉਦੀ ਇੱਕ ਲੀਗਲ ਰਿਸਪੌਂਸਿਬਿਲਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ ਕੋਈ ਵੀ ਟੈਨੈਂਟ ਹੋ ਗਿਆ ਉਹਦੀ ਜ਼ਰੂਰੀ ਹੈਗੀ ਕੰਪਲਸਰੀ Part ਹੁੰਦਾ ਹੈ ਤੇ ਉਹਦੀ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ ਅਮਰੇ ਸਾਨੂੰ ਇਤਲਾ ਦਿੱਤੀ ਜੇ ਪੁਲਿਸ ਵੈਰੀਫਿਕੇਸ਼ਨ ਕਰੀ ਵੀ ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਕਹਿ ਰਹੇ ਹੋ ਦੇਖੀ ਇੰਡੀਆ ਪੂਰਾ ਕਾ ਪੂਰਾ ਇੱਕ ਦੇਸ਼ ਹੈਗਾ ਤੇ ਹਰ ਕੋਈ ਪਰਸਨ ਫੰਡਮੈਂਟਲ राइट ਕਿਤੇ ਵੀ ਜਾ ਕੇ ਆਪਣੀ ਰਾਈਟ ਟੂ profession ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ ਉਹਨੂੰ ਕਰ ਸਕਦਾ ਹੈਗਾ ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਅਖੰਡਾ ਦੇ ਵਿੱਚ ਨਹੀਂ ਹੈ ਨਹੀਂ ਹੋਣਾ ਚਾਹੀਦਾ ਹੈਗਾ ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਦਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਟੀ ਬਾਰੇ ਮਤਲਬ ਵੇਅਰ ਵੀ ਕਰਨਾ ਚਾਹੁੰਦੇ ਕਿ ਸਾਨੂੰ ਦੱਸਣ ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸਨਮਿਤਲਾਵ ਦੇ ਤਾਂ ਕਿ ਇਸ ਦੀ ਪੁਲਿਸ ਵੈਰੀਫਿਕੇਸ਼ਨ ਕਰੇ ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟਿਸਿਡੈਂਟ ਹੈ ਕੁਝ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਭਜੇ ਤਾਂ ਉਹਦੇ ਉੱਪਰ ਸੇ ਅਕੋਰਡਿੰਗਲੀ ਐਕਸ਼ਨ ਹੋ ਸਕਦਾ ਹੈ ਮਾਲਿਕ ਹੁੰਦਾ ਉਹਦੀ ਇੱਕ ਲੀਗਲ ਰਿਸਪੌਂਸਿਬਿਲਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ ਕੋਈ ਵੀ ਟੈਨੈਂਟ ਹੋ ਗਿਆ ਉਹਦੀ ਜ਼ਰੂਰੀ ਹੈਗੀ ਕੰਪਲਸਰੀ Part ਹੁੰਦਾ ਹੈ ਤੇ ਉਹਦੀ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ ਅਮਰੇ ਸਾਨੂੰ ਇਤਲਾ ਦਿੱਤੀ ਜੇ ਪੁਲਿਸ ਵੈਰੀਫਿਕੇਸ਼ਨ ਕਰੇ ਵੀ ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਇਹ ਕਹਿ ਰਹੇ ਹੋ ਦੇਖੀ ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈ ਨਾ ਤੇ ਹਰ ਕੋਈ ਪਰਸਨ ਫੰਡਮੈਂਟਲ ਰਾਈਟ ਹੈ ਕਿਥੇ ਵੀ ਜਾ ਕੇ ਆਪਣੇ ਰਾਈਟ ਟੂ profession ਹੁੰਦਾ ਹੈ ਨਾ ਆਰਟੀਕਲ 19 ਦੇ ਅੰਦਰ ਉਹਨੂੰ ਕਰ ਸਕਦਾ ਹੈਗਾ ਤੇ ਕੋਈ ਇਦਾਂ ਦਾ ਆਊਟਸਾਈਡਰ ਵਰਸਸ ਇਨਸਾਈਡਰ ਕੁਝ ਇਸ਼ੂ ਨਹੀਂ ਖੰਨਾ ਦੇ ਵਿੱਚ ਨਹੀਂ ਹੈ ਨਹੀਂ ਹੋਣਾ ਚਾਹੀਦਾ ਹੈਗਾ ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾ ਨੂੰ ਮੈਂ ਤੁਹਾਡੇ ਮਾਦਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹਾਂ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਟੀ ਬਾਰੇ ਅਵੈਅਰ ਵੀ ਕਰਨਾ ਚਾਹੁੰਦੇ ਕਿ ਸਾਨੂੰ ਦੱਸ ਕਿਸੇ ਵੀ ਟੈਨੈਂਟ ਨੂੰ ਰੱਖਣ ਤੋਂ ਪਹਿਲਾਂ ਸੰਮਿਤ ਲਾਭ ਦੇ ਤਾਂ ਕਿ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੇ ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ ਕੁਝ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਕ੍ਰਾਈਮ ਕੁਝ ਕਰਕੇ ਪਜੇ ਤਾਂ ਉਹਦੇ ਉੱਪਰ ਅਕੋਰਡਿੰਗਲੀ ਐਕਸ਼ਨ ਹੋ ਸਕਦਾ ਹੈ ਮਾਲਿਕ ਹੁੰਦਾ ਉਹਦੀ ਇੱਕ ਲੀਗਲ ਰਿਸਪੋਨਸੀਬਿਲਟੀ ਹੁੰਦੀ ਹੈ ਤੇ ਪੁਲਿਸ ਨੂੰ ਦੱਸਣਾ ਤੇ ਪੁਲਿਸ ਉਹਦੀ ਫਿਰ ਵੈਰੀਫਿਕੇਸ਼ਨ ਕਰਦੀ ਹੈ ਤੇ ਸਾਰੇ ਹੀ ਪਰਸਨ ਦੀ ਵੈਰੀਫਿਕੇਸ਼ਨ ਕੋਈ ਵੀ ਟੈਨੈਂਟ ਹੋ ਗਿਆ ਉਹਦੀ ਜ਼ਰੂਰੀ ਹੈਗੀ ਕੰਪਲਸਰੀ Part ਹੁੰਦਾ ਹੈ ਜੇ ਤੇ ਉਹਦੀ ਇੱਕ ਜੋ ਪੁਲਿਸ ਵੈਰੀਫਿਕੇਸ਼ਨ ਕਰਾਈ ਜਾਏ ਅਮਰੇ ਸਾਨੂੰ ਇਤਲਾ ਦਿੱਤੀ ਜੇ ਪੁਲਿਸ ਵੈਰੀਫਿਕੇਸ਼ਨ ਕਰਾਈ ਹੈ ਤੇ ਦੂਜੀ ਚੀਜ਼ ਹੈਗੀ ਜੋ ਤੁਸੀਂ ਕਹਿ ਰਹੇ ਹੋ ਦੇਖੀ ਇੰਡੀਆ ਪੂਰਾ ਦਾ ਪੂਰਾ ਇੱਕ ਦੇਸ਼ ਹੈਗਾ ਤੇ ਕੋਈ ਪਰਸਨ ਫੰਡਮੈਂਟਲ ਰਾਈਟ ਹੈ ਕਿ ਇਥੇ ਵੀ ਜਾ ਕੇ ਆਪਣੇ ਰਾਈਟ ਟੂ profession ਹੁੰਦਾ ਹੈਗਾ ਆਰਟੀਕਲ 19 ਦੇ ਅੰਦਰ ਉਹਨੂੰ ਕਰ ਸਕਦਾ ਹੈਗਾ ਤੇ ਕੋਈ ਇੱਦਾਂ ਦਾ ਆਊਟਸਾਈਡਰ ਵਰਸ ਇਨਸਾਈਡਰ ਕੁਝ ਇਸ਼ੂ ਨਹੀਂ ਆਖੰਡਾ ਦੇ ਵਿੱਚ ਨਹੀਂ ਹੈ ਨਹੀਂ ਹੋਣਾ ਚਾਹੀਦਾ ਹੈਗਾ ਬਾਕੀ ਵੈਰੀਫਿਕੇਸ਼ਨ ਹਰ ਕਿਸੇ ਦੀ ਜ਼ਰੂਰੀ ਹੈਗੀ ਤੇ ਉਹ ਮਕਾਨ ਮਾਲਿਕਾਂ ਨੂੰ ਮੈਂ ਤੁਹਾਡੇ ਮਾਦਮ ਰਾਹੀਂ ਫਿਰ ਤੋਂ ਮੈਸੇਜ ਵੀ ਦੇਣਾ ਚਾਹੁੰਦੀ ਹੂੰ ਤੇ ਉਹਨਾਂ ਨੂੰ ਆਪਣੇ ਰਿਸਪੌਂਸਿਬਿਲਟੀ ਬਾਰੇ ਮਤਲਬ ਵੇਅਰ ਵੀ ਕਰਨਾ ਚਾਹੁੰਦੇ ਕਿ ਸਾਨੂੰ ਦੱਸਣ ਕਿਸੇ ਵੀ ਟੈਨੈਂਟ ਨੂੰ ਰੈਫਰੈਂਸ ਤੋਂ ਪਹਿਲਾਂ ਸਾਨੂੰ ਇਤਲਾਫ ਦੇਵੋ ਤਾਂ ਕਿ ਅਸੀਂ ਉਹਦੀ ਪੁਲਿਸ ਵੈਰੀਫਿਕੇਸ਼ਨ ਕਰੀ ਤਾਂ ਕਿ ਉਹਦਾ ਜੋ ਕ੍ਰਿਮੀਨਲ ਐਂਟੀਸੀਡੈਂਟ ਹੈ ਕੁਝ ਕ੍ਰਿਮੀਨਲ ਰਿਕਾਰਡ ਹੈਗਾ ਜਾਂ ਕਰਾਇਮ ਕੁਝ ਕਰਕੇ ਪਜੇ ਤਾਂ ਉਹਦੇ ਉੱਪਰ ਸੇ ਅਕੋਰਡਿੰਗ ਐਕਸ਼ਨ ਹੋ ਸਕਦਾ ਹੈ ਥੈਂਕ ਯੂ